ਸਾਡੇ ਬਹੁਤ ਹੀ ਸਤਿਕਾਰਯੋਗ ਮਾਮਾ ਜੀ ਸਰਦਾਰ ਮਹਿੰਗਾ ਸਿੰਘ ਜੀ, ਸਾਬਕਾ ਸਰਪੰਚ ਪਿੰਡ ਮੀਓਵਾਲ, ਸਾਨੂੰ ਅਚਾਨਕ ਸਦੀਵੀ ਵਿਛੋੜਾ ਦਿੰਦੇ ਹੋਏ ਵਾਹਿਗੁਰੂ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਨਿਵਾਜੇ ਹਨ। ਉਹਨਾਂ ਦੇ ਜਾਣ ਕਰਕੇ ਜਿੱਥੇ ਸਾਡੇ ਸਮੁੱਚੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ ਹੈ, ਉੱਥੇ ਪਿੰਡ ਮੀਓਵਾਲ, ਡਾਕਖਾਨਾ ਕੜਿਆਣਾ ਕਲਾਂ, ਜ਼ਿਲ੍ਹਾ ਲੁਧਿਆਣਾ ਦੇ ਸਮੂਹ ਇਲਾਕਾ ਨਿਵਾਸੀਆਂ ਨੂੰ ਵੀ ਬਹੁਤ ਵੱਡਾ ਘਾਟਾ ਪਿਆ ਹੈ, ਕਿਉਂਕਿ ਸਰਦਾਰ ਮਹਿੰਗਾ ਸਿੰਘ ਜੀ ਇੱਕ ਬਹੁਤ ਉੱਚੀ ਸ਼ਖਸੀਅਤ ਦੇ ਮਾਲਕ ਸਨ। ਇੱਕ ਛੋਟੇ ਜਿਹੇ ਕਿਸਾਨ ਸੀਗੇ। ਉਹਨਾਂ ਨੇ ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਡਰ ਦੇ, ਪੂਰੀ ਇਮਾਨਦਾਰੀ ਅਤੇ ਮਿਹਨਤ ਦੇ ਨਾਲ ਆਪਣੇ ਪਰਿਵਾਰ ਦਾ ਪੇਟ ਪਾਲਿਆ। ਉਹਨਾਂ ਨੂੰ ਪੜ੍ਹਾਈ ਦੀ ਅਹਿਮੀਅਤ ਦਾ ਬਹੁਤ ਜ਼ਿਆਦਾ ਖਿਆਲ ਸੀਗਾ, ਇਸ ਲਈ ਉਹਨੇ ਆਪਣੇ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਹਮੇਸ਼ਾ ਜਾਰੀ ਰੱਖੀ ਅਤੇ ਆਪਣੇ ਸੁਪੁੱਤਰ ਨੂੰ ਹੈੱਡਮਾਸਟਰ ਦੇ ਅਹੁਦੇ ਤੱਕ ਪਹੁੰਚਾਇਆ। ਉਹਨਾਂ ਦੇ ਪਰਿਵਾਰ ਵਿੱਚ ਕੋਈ ਰਾਜਨੀਤਿਕ ਪਿਛੋਕੜ ਨਹੀਂ ਸੀਗਾ, ਪਰ ਫਿਰ ਵੀ ਉਹਨਾਂ ਦੀ ਜਿਹੜੀ ਭਾਈਚਾਰਕ ਸਾਂਝ ਇੰਨੀ ਜ਼ਿਆਦਾ ਸੀਗੀ ਪਿੰਡ ਦੇ ਵਿੱਚ, ਪਿਆਰ ਮੁਹੱਬਤ ਪਿੰਡ 'ਚ ਇੰਨਾ ਜ਼ਿਆਦਾ ਸੀਗਾ ਕਿ ਪਿੰਡ ਦੇ ਸੂਝਵਾਨ ਲੋਕਾਂ ਨੇ ਉਹਨਾਂ ਨੂੰ ਸਰਪੰਚੀ ਦਾ ਮਾਣ ਵੀ ਬਖਸ਼ਿਆ। ਇਹ ਕੋਈ ਛੋਟੀਆਂ ਗੱਲਾਂ ਨਹੀਂ ਹੈਗੀਆਂ। ਉਹਨਾਂ ਨੂੰ ਬਿਜ਼ਨਸ ਦਾ, ਮਿਹਨਤ ਦਾ ਇੰਨਾ ਸ਼ੌਂਕ ਸੀਗਾ ਕਿ ਉਹਨਾਂ ਦਾ ਪਿੰਡ ਦੇ ਵਿੱਚ ਜਿਹੜਾ ਬਿਲਡਿੰਗ ਦਾ ਬਿਜ਼ਨਸ ਆ, ਉਹ ਪਿਛਲੇ ਤਕਰੀਬਨ ਪੰਜਾਹ ਸਾਲ ਤੋਂ ਵੀ ਜ਼ਿਆਦਾ ਸਮੇਂ ਤੋਂ ਚੱਲ ਰਿਹਾ ਹੈ। ਉਹਨਾਂ ਦੀ ਮਿਹਨਤ ਸਦਕਾ ਅਤੇ ਵਾਹਿਗੁਰੂ ਦੀ ਕਿਰਪਾ ਸਦਕਾ ਸੁੱਖ ਨਾਲ ਤੀਜੀ ਪੀੜ੍ਹੀ ਹੁਣ ਉਹਨਾਂ ਦੀ ਇਹੀ ਬਿਜ਼ਨਸ ਕਰ ਰਹੀ ਆ। ਇਹ ਕੋਈ ਛੋਟੀਆਂ ਗੱਲਾਂ ਨਹੀਂ ਹੈਗੀਆਂ। ਉਹਨਾਂ ਨੂੰ ਧਾਰਮਿਕ ਸੂਝ-ਬੂਝ ਇੰਨੀ ਸੀਗੀ, ਧਾਰਮਿਕ ਖਿਆਲ ਉਹਨਾਂ ਦੇ ਇੰਨੇ ਖੁੱਲ੍ਹੇ ਸੀਗੇ ਕਿ ਪਿੰਡ ਵਿੱਚ ਚਾਹੇ ਕੋਈ ਸਿੱਖ ਭਾਈਚਾਰੇ ਦਾ ਪ੍ਰੋਗਰਾਮ ਹੋਵੇ, ਚਾਹੇ ਕੋਈ ਹਿੰਦੂ ਭਾਈਚਾਰੇ ਦਾ ਪ੍ਰੋਗਰਾਮ ਹੋਵੇ, ਚਾਹੇ ਕੋਈ ਈਸਾਈ ਭਾਈਚਾਰੇ ਦਾ ਪ੍ਰੋਗਰਾਮ ਹੋਵੇ, ਚਾਹੇ ਮੁਸਲਿਮ ਭਾਈਚਾਰੇ ਦਾ ਪ੍ਰੋਗਰਾਮ ਹੋਵੇ, ਉਹ ਸਾਰਿਆਂ ਦਾ ਸਮਰਥਨ ਕਰਦੇ ਸਨ। ਗਰੀਬਾਂ ਨਾਲ ਖੜ੍ਹਦੇ ਸਨ, ਕਮਜ਼ੋਰਾਂ ਨਾਲ ਤੁਰਦੇ ਸਨ। ਉਹ ਉਹ ਸਾਰਿਆਂ ਦਾ ਹੀ ਸਤਿਕਾਰ ਕਰਦੇ ਸੀਗੇ। ਨਿਮਰਤਾ ਉਹਨਾਂ ਵਿੱਚ ਬਹੁਤ ਜ਼ਿਆਦਾ ਸੀਗੀ। ਹਰ ਕਮਜ਼ੋਰ ਵਰਗ ਦੇ ਨਾਲ ਥਾਣੇ ਕਚਹਿਰੀਆਂ ਵਿੱਚ ਕੀ ਚੰਡੀਗੜ੍ਹ ਤੱਕ ਵੀ ਉਹ ਚੱਕਰ ਕੱਢਦੇ ਸੀਗੇ। ਮੈਂ ਅੱਜ ਇੰਗਲੈਂਡ ਵਿੱਚ ਬੈਠ ਕੇ ਉਹਨਾਂ ਨੂੰ ਕਿਉਂ ਯਾਦ ਕਰਦਾ ਹਾਂ? ਇਸ ਲਈ ਵੀ ਯਾਦ ਕਰਦਾ ਹਾਂ, ਇਸ ਲਈ ਵੀ ਸ਼ਰਧਾਂਜਲੀ ਦਿੰਦਾ ਹਾਂ ਕਿ ਉਹ ਮੇਰੇ ਮਾਮਾ ਜੀ ਸੀਗੇ, ਪਰ ਮੈਂ ਇਸ ਲਈ ਜ਼ਿਆਦਾ ਸ਼ਰਧਾਂਜਲੀ ਦਿੰਦਾ ਹਾਂ ਕਿ ਉਹ ਇੱਕ ਬਹੁਤ ਹੀ ਸਾਡੇ ਸਮਾਜ ਦੀ ਉੱਚੀ ਸ਼ਖਸੀਅਤ ਦੇ ਮਾਲਕ ਸਨ। ਸਾਡੇ ਸਮਾਜ ਦੇ ਵਿੱਚ ਅਜਿਹੇ ਉੱਚੀ ਸ਼ਖਸੀਅਤ ਦੇ ਜੋ ਮਹਾਂਪੁਰਖ ਹਨ, ਉਹਨਾਂ ਦਾ ਬਹੁਤ ਘਾਟਾ ਹਮੇਸ਼ਾ ਰਿਹਾ ਹੈ। ਮੈਂ ਵਾਹਿਗੁਰੂ ਅਕਾਲ ਪੁਰਖ ਨੂੰ ਬੇਨਤੀ ਕਰੂੰਗਾ ਕਿ ਵਾਹਿਗੁਰੂ ਅਜਿਹੀਆਂ ਸੁੱਚੀਆਂ ਰੂਹਾਂ ਨੂੰ, ਉੱਚੀਆਂ ਸੁੱਚੀਆਂ ਰੂਹਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਦੇ ਹੋਏ ਜਨਮ ਮਰਨ ਦੇ ਚੱਕਰਾਂ ਚੋਂ ਮੁਕਤ ਕਰੋ ਵਾਹਿਗੁਰੂ। ਮੈਂ ਤੁਹਾਡਾ ਆਪਣਾ ਹਰਪਾਲ ਬੰਗਾ। ਸਤਿ ਸ੍ਰੀ ਅਕਾਲ ਜੀ।